ીરિયા કે શીત લા કે પછી મૂળ વિર કે હું આ બોલો ખાડ તો ਅੱਜ ਖੁਸ਼ ਹੋ ਗਏ ਤੁਸੀਂ ਸਾਰੇ ਜੇ ਕਰੀ ਬੋਲਟ ਕਰੂਗਾ ਲੈ ਵੀ ਬੋਲਟ ਕਰੇ دیਵਾਨੇ ਅੱਜ ਸਾਰੇ ਖੁਸ਼ ਹੋ ਜਾਣਗੇ ਜੇ ਕਰੀ ਤੂੰ ਮਾਈਕ ਤੇ ਕਹਿੰਦਾ ਨਾ ਅੱਜ ਆਪਾਂ ਸ਼ੁਰੂ ਤੋਂ ਵੀ ਪਾਵਾਂਗੇ ਸ਼ੀਤ ਲਹਿਰ ਸ਼ੀਤ ਲਹਿਰ ਚਲਦੀ ਭਈਏ ਅੜਦੇ ਸ਼ੀਲੂ ਨੇ ਵੀ ਕਹਿੰਦਾ ਸ਼ੀਤ ਲਹਿਰ ਲੈ ਵੀ ਬਾਈ ਕੀ ਗੱਲ ਐ ਜਿਹੜੇ ਪੇਜਾਂ ਵਾਲੇ ਆ ਆ ਜਿਹੜੇ ਬੰਦੇ ਬੈਠੇ ਆ ਨਾ ਕੋਈ ਕਹਿੰਦਾ ਹਰਿਆਣਾ ਤਕੜਾ ਕੋਈ ਕਹਿੰਦਾ ਪੰਜਾਬ ਤਕੜਾ ਇਹ ਤੇ ਮਿਹਨਤ ਹੁੰਦੀ ਆ ਯਾਰ ਕੋਈ ਕਹਿੰਦਾ ਇਦਾਂ ਨਹੀਂ ਨਾ ਕਰਿਆ ਕਰੋ ਵੀ ਜਿਹੜੀ ਗੱਲ ਕਿਸੇ ਦੇ ਦਿਲ ਤੇ ਲੱਗ ਜੇ ਗੱਲ ਉਹ ਕਰਿਆ ਕਰੋ ਜਿਹੜੀ ਸਪੋਰਟਸਮੈਨ ਵਾਲੀ ਹੋਵੇ ਆ ਮੁੰਡਿਆਂ ਨੇ ਅੱਜ ਹਰਿਆਣੇ ਕਾ ਸ਼ੋਰ ਆ ਪੰਜਾਬ ਦਾ ਗੱਬਰੂ ਆ ਇਹਨਾਂ ਨੇ ਧੰਨ ਧੰਨ ਕਰਾਈ ਐ ਇਹਨਾਂ ਲਈ ਤਾੜੀਆਂ ਸਵਾ ਲਾ ਦਿਓ ਜੀਓ ਜਾਨ ਭਾਈ ਸਾਹਿਬ ਸਾਰੇ ਭਰਾਵਾਂ ਨੇ ਬੇਨਤੀ ਹੈਗੀ ਅਰੇ ਅਸੀਂ ਇੱਕ ਵਾਰ ਤੋਂ ਫੇਰ ਤੋਂ ਧੰਨਵਾਦ ਕਰਦੇ ਆਂ ਗਲਤ ਕਮੈਂਟ ਨਾ ਕਰਿਆ ਕਰੋ ਨਾ ਆਂ ਗਲਤ ਕਮੈਂਟ ਕਰਿਆ ਰੋ ਤੇ ਨਾ ਪੰਜਾਬ ਵਾਲੇ ਗਲਤ ਕਮੈਂਟ ਕਰਿਆ ਰੋ ਸਾਰੇ ਭਰਾ ਇੱਕ ਇੱਕ ਗਰਾਊਂਡ 'ਮੈਂ ਵੱਖਰੀ ਗੱਲ ਹੈਗੀ ਜੋ ਹੈਗੀ ਗਰਾਊਂਡ 'ਮੈਂ ਹੈਗੇ ਬਾਕੀ ਸਾਰੇ ਰਲ ਮਿਲ ਕੇ ਰਹਿੰਦੇ ਜਿੰਨੇ ਭਰਾ ਹੈਗੇ ਤੇ ਬੇਨਤੀ ਹੈ ਸਾਰੇ ਦਰਸ਼ਕਾਂ ਨੂੰ ਨਾ ਗਲਤ ਕਮੈਂਟ ਹਰ ਜਾਣ ਵਾਲੇ ਕਰਿਆ ਰੋ ਨਾ ਗਲਤ ਕਮੈਂਟ ਪੰਜਾਬ ਵਾਲੇ ਕਰਿਆ ਰੋ ਬਈ ਧੰਨਵਾਦ ਆਹ ਗੋਡ ਦਾ ਚੈਨਲ ਸਬਸਕ੍ਰਾਈਬ ਕਰ ਲਿਓ ਜੀ YouTube ਤੇ ਬੁਲਟ ਖੀਰਾਵਾਲੀਆ ਅਫੀਸ਼ੀਅਲ ਪੇਜ ਬੁਲਟ ਖੀਰਾਵਾਲੀਆ ਅਫੀਸ਼ੀਅਲ ਪੇਜ ਆ ਨਾਤੇ ਇਹਨਾਂ ਚੈਨਲ ਬਣਾਇਆ ਹੈ YouTube ਤੇ ਖੀਰਾਵਾਲੀਆ ਬੁਲਟ ਸ਼ੀਲੂ ਪਾਜੀ ਇਹ ਬਿੱਲਾ ਘੋਟੀ ਇਸ ਨਗਰ ਦੇ ਬਹੁਤ ਟੌਪਰ ਮਹਾਰਤੀ ਹੋਇਆ ਹੈ ਜਿਹਨਾਂ ਨੇ